ਫਗਵਾੜਾ ਵਿਖੇ ਦਿਨ ਚੜ੍ਹਦੇ ਹੀ ਹੋਏ ਇੱਕ ਸੜਕ ਹਾਦਸੇ ਵਿੱਚ ਦੋ ਵਿਅਕਤੀਆਂ ਦੀ ਜਾਨ ਚਲੀ ਗਈ, ਜਦਕਿ ਇੱਕ ਮਹਿਲਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਇਹ ਹਾਦਸਾ ਫਗਵਾੜਾ ਜਲੰਧਰ ਨੈਸ਼ਨਲ ਹਾਈਵੇ ਤੇ ਈਸਟਵੁੱਡ ਨਜ਼ਦੀਕ ਫਗਵਾੜਾ ਤੋਂ ਜਲੰਧਰ ਵਾਲੀ ਸਾਈਡ ਤੇ ਹੋਇਆ ਹੈ, ਜਿੱਥੇ ਕਿ ਸਰੀਏ ਨਾਲ ਸਾਈਡ ਤੇ ਖੜੇ ਟਰੱਕ ਦੇ ਪਿੱਛੇ ਇਨੋਵਾ ਆ ਵੱਜੀ। ਇਸ ਹਾਦਸੇ ਵਿੱਚ ਇਨੋਵਾ ਸਵਾਰ ਦੋ ਵਿਅਕਤੀਆਂ ਦੀ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠੇ, ਜਦਕਿ ਮਹਿਲਾ ਵੀ ਬੁਰੀ ਤਰ੍ਹਾਂ ਇਸ ਹਾਦਸੇ ਵਿੱਚ ਜ਼ਖਮੀ ਹੋ ਗਈ, ਜਿਨ੍ਹਾਂ ਨੂੰ ਜਲੰਧਰ ਦੇ ਪ੍ਰਾਈਵੇਟ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਹਾਦਸੇ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਖੁਦ ਹੀ ਸੋਚ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਖਤਰਨਾਕ ਹੋਇਆ ਹੈ। ਮੌਕੇ ਤੇ ਇਸ ਰੋਡ ਉੱਪਰੋਂ ਲੰਘ ਰਹੇ ਰਾਹਗੀਰਾਂ ਨੇ ਦੱਸਿਆ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਉਹਨਾਂ ਦੀਆਂ ਦੇਖਦੇ ਹੀ ਲੱਤਾਂ ਕੰਬਣ ਲੱਗ ਪਈਆਂ। ਉਹਨਾਂ ਦੱਸਿਆ ਕਿ ਇਸ ਖੁੱਲੇ ਟਰੱਕ 'ਚ ਸਮਾਨ ਲੱਦਣ ਦੀ ਬਜਾਏ ਕੰਟੇਨਰ ਵਿੱਚ ਬੰਦ ਕਰਕੇ ਲਿਜਾਇਆ ਜਾਵੇ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਹੋ ਜਿਹੀ ਅਣਗਹਿਲੀ ਕਰਨ ਵਾਲੇ ਟਰਾਂਸਪੋਰਟਰਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਉਧਰ ਮੌਕੇ ਤੇ ਪਹੁੰਚੇ ਹਾਈਵੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਹੈਲਪਲਾਈਨ ਤੋਂ ਫੋਨ ਆਇਆ ਸੀ, ਜਿਸ ਤੋਂ ਬਾਅਦ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਉਹਨਾਂ ਲੋਕਾਂ ਦੀ ਮਦਦ ਨਾਲ ਗੱਡੀ ਵਿੱਚ ਫਸੇ ਯਾਤਰੀਆਂ ਨੂੰ ਬਾਹਰ ਕੱਢਿਆ ਤੇ ਜਲੰਧਰ ਪ੍ਰਾਈਵੇਟ ਹਸਪਤਾਲ ਵਿਖੇ ਭੇਜ ਦਿੱਤਾ।
ਮੈਂ ਹਾਈਵੇ ਤੋਂ ਲੰਘਦਾ ਪਿਆ ਸੀ ਭਾਜੀ।
ਅੱਛਾ ਜੀ।
ਇਹ ਜਿਹੜੀਆਂ ਪੱਤੀਆਂ ਜਿਹੜੀਆਂ ਟਰਾਂਸਪੋਰਟ ਟਰੱਕ ਦੀਆਂ ਨਾ, ਜਿੰਨੀਆਂ ਵੀ ਬਾਹਰ ਨਿਕਲੇ, ਜਿਹੜਾ ਵੀ ਮਾਲ ਪਾਈ ਘੱਲਦਾ, ਇਹ ਗੱਡੀਆਂ ਨਾਲ ਘੱਲੇ ਜਾਵਣ, ਇਹ ਸਾਰੀਆਂ ਬੌਂਡ ਕੀਤੀਆਂ ਜਾਣ। ਇਹ ਮਾਲ ਸਾਰਾ ਟਰਾਲੇ ਉੱਤੇ ਪਾ ਕੇ ਆਵੇ।
ਜੀ।
ਜਿਹੜਾ ਬਾਹਰੋਂ ਕੰਟੇਨਰ ਆਉਂਦਾ ਨਾ, ਉੱਤੇ ਮਾਲ, ਮੈਂ ਕਹਿੰਦਾ, ਜਿਹੜਾ ਭਾਜੀ ਬਾਹਰੋਂ ਕੰਟੇਨਰ ਦਾ ਮਾਲ ਆਉਂਦਾ ਨਾ ਜੀ, ਉੱਤੇ ਜਿੰਨਾ ਮਰਜ਼ੀ ਪਾਣਾ, ਟਰੱਕਾਂ ਉੱਤੇ ਮਾਲ ਡਾਲਾ ਖੋਲ ਕੇ ਆਵੇ, ਪੁਲਿਸ ਟਾਈਟ ਹੋ ਜਾਵੇ, ਇਹਨਾਂ ਦੀ ਮੰਜੀ ਕਰ ਦੇਵੇ ਟਰਾਂਸਪੋਰਟ ਦੀ।
ਜੀ।
ਟਰਾਂਸਪੋਰਟ ਦੀ ਮੰਡੀ ਕਰ ਦੇਵੇ, ਪੁਲਿਸ ਟਾਈਟ ਨਹੀਂ ਹੁੰਦੀ।
ਸਰ, ਪੁਲਿਸ ਕਾਫੀ ਸਤਰਕ ਆ, ਕਾਫੀ ਕਰਦੀ ਹੈ, ਲੇਕਿਨ ਇਹ ਤਾਂ ਜਿਹੜੇ ਸੰਬੰਧਿਤ ਪ੍ਰਸ਼ਾਸਨਿਕ ਅਧਿਕਾਰੀ, ਉਹਨਾਂ ਦਾ ਫਰਜ਼ ਬਣਦਾ ਜਿੱਥੋਂ ਗੱਡੀਆਂ ਪਾਸ ਹੁੰਦੀਆਂ, ਜਿੱਥੋਂ
ਜਿਹੜਾ ਜਿੱਥੇ ਮਰਜ਼ੀ, ਜਿੱਥੋਂ ਮਰਜ਼ੀ ਮਾਲ ਨਿਕਲਦਾ ਨਾ ਜੀ, ਉਹਨੂੰ ਚਾਹੀਦਾ ਮਾਲ ਨਹੀਂ ਆਉਣਾ ਚਾਹੀਦਾ ਏਦਾਂ। ਖੁੱਲਾ ਮਾਲ ਕਦੀ ਨਹੀਂ ਹੋਣਾ ਚਾਹੀਦਾ।
ਸਰ, ਇਦਾਂ ਦਾ ਸਭ ਤੋਂ ਵੱਡਾ ਦੋਸ਼ੀ ਤਾਂ ਉਹ ਜਿੱਥੋਂ ਮਾਲ ਇਹ ਬਣ ਕੇ ਆਉਂਦਾ, ਜਿੱਥੋਂ ਗੱਡੀ ਤਿਆਰ ਹੁੰਦੀ, ਲੋਡ ਹੁੰਦੀ ਆ।
ਭਾਜੀ, ਜਿੱਥੋਂ ਜਿੱਥੋਂ ਮਾਲ ਲੋਡ ਹੋਇਆ ਨਾ, ਉਹ ਬੰਦੇ ਦੀ ਬਹੁਤ ਵੱਡੀ ਗਲਤੀ ਆ।
ਸਭ ਤੋਂ ਵੱਡੀ ਗਲਤੀ ਉਹਦੀ, ਇਸ ਗੱਲ ਮੰਨਦੇ ਆ?
ਮੰਨਦਾ ਭਾਜੀ, 100% ਮੈਂ ਰਿਟਨ ਚ ਲਿਖ ਕੇ ਦੇਣ ਤਿਆਰ ਆ।
ਹੁਣ ਪੁਲਿਸ ਵਾਲੇ ਉਸ ਟਾਈਮ ਮੌਕੇ ਤੇ ਤਾਂ ਹੁੰਦੇ ਨਹੀਂ ਜਦੋਂ ਗੱਡੀ ਲੋਡ ਹੁੰਦੀ ਆ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਭਾਜੀ, ਪਰ ਆਹ ਕੰਮ ਗਲਤ ਆ। ਸਵੇਰੇ ਸਵੇਰੇ ਬੰਦੇ, 100 ਬੰਦੇ ਕੰਮਾਂ ਕਾਰਾਂ ਤੇ ਆ ਰਹੇ ਆ ਜੀ। ਮਨ ਕਿੰਨਾ ਪਰੇਸ਼ਾਨ, ਕਿਸੇ ਦਾ ਪਰਿਵਾਰ ਉੱਜੜ ਗਿਆ, ਘਰ ਦਾ ਘਰ।
ਸਰ,
ਇਹ ਦੱਸੋ, 5-4 ਹਜ਼ਾਰ ਰੁਪਈਏ ਭਾੜਾ ਵੱਧ ਲੈ ਕੇ ਕੀ ਸਾਡੀ ਸਾਰੀ ਜ਼ਿੰਦਗੀ ਨਿਕਲ ਜਾਣੀ ਆ?
ਸਰ, ਤੁਸੀਂ
2 ਮਹੀਨੇ ਦੀ ਰੋਟੀ ਨਿਕਲ ਸਾਡੀ ਤੁਰਨੀ।
ਤੁਸੀਂ ਜ਼ਿੰਮੇਵਾਰ ਨਾਗਰਿਕ ਹੋ, ਕੀ ਲੱਗਦਾ ਹੈ ਕਿ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਕਦਮ ਚੁੱਕਣੇ ਚਾਹੀਦੇ ਕਿ ਬਾਰ-ਬਾਰ ਹਾਈਵੇ ਤੇ ਹੀ ਇੱਦਾਂ ਦੇ
ਭਾਜੀ ਹਾਈਵੇ ਤੀਜਾ ਐਕਸੀਡੈਂਟ ਹੋ ਗਿਆ ਜੀ। ਪਰਸੋਂ ਐਲਪੀ ਵਾਲੇ ਪੁਲ ਤੇ ਦੇਖਿਆ, ਇੱਕ ਜਨਾਨੀ ਡੈਥ ਹੋਈ ਐਕਟਿਵਾ ਟਰੱਕ ਨਾਲ। ਓਕੇ। ਆਹ ਇਨੋਵਾ ਵਾਲਾ ਦੇਖ ਲਿਆ ਜੀ, ਇਹ ਦੇਖ ਕੇ ਲੱਤਾਂ ਸਾਡੀਆਂ ਉੱਤੇ ਕੰਬਣ ਲੱਗ ਪੈਂਦੀਆਂ। ਅਸੀਂ ਕੀ ਨਿਆਣੇ ਰੋਟੀ ਕਮਾ ਕੇ ਖਾਣੀ ਰੋਡ ਤੇ ਚੱਲ ਕੇ?
ਬਿਲਕੁਲ ਸਰ, ਤੁਹਾਨੂੰ ਉਹ ਗੱਲ ਜ਼ਿਕਰਯੋਗ ਹੈ ਕਿ ਤੁਹਾਨੂੰ ਇੰਨਾ ਦੁੱਖ ਦੇਖ ਕੇ ਹੋਇਆ, ਸੁਣ ਕੇ ਹੋਇਆ, ਔਰ ਜਿਨ੍ਹਾਂ ਦੇ ਬੰਦੇ ਚਲ ਗਏ ਉਹਨਾਂ ਨੂੰ ਕਿੰਨਾ ਦੁੱਖ ਹੋਇਆ ਹੋਊਗਾ।
ਇਹ ਦੇਖਿਆ ਨਹੀਂ ਜਾਂਦਾ ਬਰਦਾਸ਼ਤ। ਉਹੀ ਤਾਂ ਗੱਲ ਹੀ ਆ ਭਾਜੀ, ਇਹ ਸੋਚਦੀ ਨਹੀਂ ਵੀ ਪਬਲਿਕ, ਲੋਕਾਂ ਦੇ ਘਰਾਂ ਦੇ ਘਰ ਉੱਜੜ ਗਏ ਇਹ ਡਾਲਿਆਂ ਦੇ ਚੱਕਰ 'ਚ। ਇਹ ਲੋਡ ਇਦਾਂ ਹੋਣਾ ਨਹੀਂ ਚਾਹੀਦਾ। ਵੈਗਨ ਜਿੱਥੋਂ ਲੋਡ ਹੁੰਦਾ ਨਾ, ਉਸ ਬੰਦੇ ਨੇ ਛਿੱਤਰ ਫੇਰੇ ਜਾਵੇ ਰੂਹ ਨਾਲ।
ਬਿਲਕੁਲ ਜੀ।
ਮੇਰਾ ਨਾਮ ਭਾਜੀ ਕੁਲਦੀਪ ਸਿੰਘ।
ਅੱਛਾ, ਤੁਸੀਂ ਇੱਥੋਂ ਗੁਜ਼ਰ ਰਹੇ ਸੀ, ਕੀ ਮਸਲਾ ਹੋਇਆ ਸਰ?
ਮੈਂ ਜਲੰਧਰ ਅੱਧਾ ਘੰਟਾ ਪਹਿਲਾਂ ਚੱਲਾ ਸੀਗਾ ਭਾਜੀ। ਆਹ ਬੰਦਾ ਡੈੱਡ ਸੀਗਾ, ਕੰਡਕਟਰ ਸਾਈਡ ਤੇ ਜਿਹੜਾ ਸੀਗਾ, ਇਹ ਡੈੱਡ ਸੀਗਾ ਪਹਿਲਾਂ ਹੀ ਉਦੋਂ ਹੀ।
ਓਕੇ।
ਉਹਦੇ ਸਾਹ ਚੱਲਦੇ ਸੀਗੇ ਡਰਾਈਵਰ ਦੇ ਉਦੋਂ, ਜਦੋਂ ਟਰੈਕਟਰ ਨਾਲ ਗੱਡੀ ਪਾ ਕੇ ਖਿੱਚਦੇ ਪਏ ਸੀ ਅੱਧਾ ਘੰਟਾ ਪਹਿਲਾਂ, ਜਦੋਂ ਟਰੈਕਟਰ ਪਿੱਛੇ ਪਾ ਕੇ ਗੱਡੀ ਪਿੱਛੇ ਨੂੰ ਖਿੱਚੀ ਇਹਨਾਂ ਨੇ, ਉਦੋਂ ਮੈਂ ਜਲੰਧਰ ਨੂੰ ਜਾਂਦਾ ਹੈਗਾ, ਮੈਂ ਬੱਚੇ ਨੂੰ ਛੱਡਣ ਗਿਆ ਹੈਗਾ।
ਕਿੰਨੇ ਵਜੇ ਦਾ ਟਾਈਮ ਸੀਗਾ ਭਾਈ?
ਇੱਥੋਂ ਅੱਧਾ ਘੰਟਾ ਪਹਿਲਾਂ, ਹੁਣ ਦੇਖ ਲਓ ਜਿੰਨਾ ਟਾਈਮ ਹੈਗਾ, ਹੁਣ ਇੱਥੋਂ ਅੱਧਾ ਘੰਟਾ ਪਹਿਲਾਂ, 8 ਵਜੇ ਤੋਂ ਅੱਧਾ ਘੰਟਾ ਪਹਿਲਾਂ, 7:30 ਦੀ ਗੱਲ ਆ।
ਕੀ ਲੱਗਦਾ ਕਿਹਦੀ ਗਲਤੀ ਹੈ? ਮੂਹਰੇ ਟਰੱਕ ਖੜਾ, ਪਿੱਛੇ ਗੱਡੀ ਖੜੀ, ਗੱਡੀ
ਉਹ ਤਾਂ ਖੜਾ ਹੀ ਆ, ਕਹਿੰਦੇ ਪਿੱਛੇ ਮਾਰੀ ਇਹਨੇ ਲਿਆ ਕੇ ਜੀ। ਇਹਦੇ ਪਿੱਛੇ ਗੱਡੀ ਹੋਰ ਲੱਗੀ, ਉਹ ਕਿਤੇ ਲੈ ਗਿਆ ਭਜਾ ਕੇ, ਪੁਲਿਸ ਦੇ ਆਉਣ ਤੋਂ ਪਹਿਲਾਂ ਜਦੋਂ ਭਜਾ ਕੇ ਲੈ ਗਿਆ ਗੱਡੀ।
ਇਸ ਗੱਡੀ ਵਿੱਚ ਕਿੰਨੇ ਜਾਣੇ ਸੀਗੇ?
ਇਹ ਨਹੀਂ ਮੈਨੂੰ ਪਤਾ। ਇੱਕ ਬੰਦੇ ਨੂੰ ਪ੍ਰਾਈਵੇਟ ਗੱਡੀ 'ਚ ਲੈ ਗਿਆ ਜੀ, ਇੱਕ ਐਂਬੂਲੈਂਸ 'ਚ ਲੈ ਗਿਆ, ਇੱਕ ਲੇਡੀਜ਼ ਨੂੰ ਲੈ ਗਿਆ, ਉਹ ਜੋਹਲ ਹਸਪੀਟਲ ਲੈ ਕੇ ਆਇਆ।
ਅੱਛਾ। ਔਰ ਕੀ ਲੱਗਦਾ ਹੈ ਕਿ ਤੁਸੀਂ ਦੱਸਿਆ ਕਿ ਡਰਾਈਵਰ ਉੱਥੇ ਪਿਆ ਸੀਗਾ?
ਡਰਾਈਵਰ ਗੱਡੀ ਦੇ ਵਿੱਚ ਤੜਫਦਾ ਪਿਆ ਸੀਗਾ ਜੀ, ਗੱਡੀ ਪਿੱਛੇ ਨੂੰ ਖਿੱਚੀ ਉਹਨਾਂ ਨੇ, ਯਾਨੀ ਕਿ ਟਰੈਕਟਰ ਨਾਲ ਪਾ ਕੇ। ਮੈਂ ਉਦੋਂ ਜਲੰਧਰ ਨੂੰ ਜਾਂਦਾ ਪਿਆ, ਮੈਂ ਰੁਕ ਕੇ ਦੇਖ ਕੇ
ਉਹ ਲੋਕ ਕੌਣ ਸੀ? ਉਹ ਮੁਸਾਫਰ ਸੀ ਉਹ ਵੀ, ਟਰੈਕਟਰ ਵਾਲੇ ਕੌਣ ਸੀਗੇ?
ਪਤਾ ਨਹੀਂ ਭਾਜੀ, ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ।
ਤੁਸੀਂ ਕਾਹਤੇ ਸੀ? ਤੁਸੀਂ ਕਾਹਤੇ ਸੀ ਭਾਜੀ?
ਮੈਂ ਤਾਂ ਬਾਈਕ ਤੇ ਆਪਣੀ ਤੇ ਜਾਂਦਾ ਪਿਆ ਸੀ, ਜਲੰਧਰ ਨੂੰ ਬੱਚੇ ਨੂੰ ਛੱਡਣ ਗਿਆ ਸੀਗਾ ਜੀ। ਮੈਂ ਤਾਂ ਉਦੋਂ ਜਾਂਦਾ ਸੀਗਾ, ਉਦੋਂ ਮੈਂ ਦੇਖਿਆ ਸੀਗਾ ਇੱਦਾਂ।
ਕੀ ਲੱਗਦਾ ਹੈ ਕਿ ਹਾਦਸੇ ਦਾ ਕਾਰਨ ਕੀ ਹੋ ਸਕਦਾ?
ਪਤਾ ਨਹੀਂ ਭਾਜੀ, ਇਹ ਆਪਾਂ ਨੂੰ ਨਹੀਂ ਕੁਛ ਵੀ। ਪਹਿਲਾਂ ਲੱਗੀ ਸੀਗੀ ਗੱਡੀ ਜਦੋਂ ਮੈਂ ਇੱਥੋਂ ਲੰਘ ਕੇ ਗਿਆ ਜੀ ਪਹਿਲਾਂ। ਅੱਛਾ। ਗੱਡੀ ਪਹਿਲਾਂ ਲੱਗੀ ਸੀਗੀ ਪਤਾ ਨਹੀਂ ਭਾਜੀ, ਆਪਾਂ ਨੂੰ ਨਹੀਂ ਇਸ ਗੱਲ ਦਾ ਕੁਛ ਵੀ ਪਤਾ।
ਟਰੱਕ ਵਾਲਾ ਭੱਜ ਗਿਆ ਸੀ ਜਾਂ ਇੱਥੇ ਹੀ ਹੈ? ਉਦੋਂ ਪੁਲਿਸ ਸੀਗੀ ਮੌਕੇ ਤੇ?
ਨਹੀਂ ਜੀ ਭਾਜੀ।
ਜੀ, ਕੀ ਮਾਮਲਾ ਸਰ?
ਸਾਨੂੰ ਤਾਂ ਹੈਲਪਲਾਈਨ ਤੋਂ ਫੋਨ ਆਇਆ ਜੀ।
ਕਿੰਨੇ ਵਜੇ ਫੋਨ ਆਇਆ ਸੀ?
ਕਪੂਰਥਲਿਓਂ। ਤੇ ਉਸ ਫੋਨ ਤੋਂ ਤੁਹਾਨੂੰ ਟਾਈਮ ਦੱਸ ਦਿੰਦਾ ਕਿੰਨੇ ਵਜੇ ਦਾ। 7 ਵੱਜ ਕੇ 17 ਮਿੰਟ ਤੇ ਆਇਆ ਜੀ।
ਤੁਸੀਂ ਕਿੰਨੇ ਵਜੇ ਪਹੁੰਚੇ ਇੱਥੇ?
ਅਸੀਂ ਨਾਲ ਹੀ 10 ਮਿੰਟ 'ਚ ਪਹੁੰਚ ਗਏ।
ਜਦੋਂ ਤੁਸੀਂ ਸਰ ਆਏ, ਕੀ ਦੇਖਿਆ, ਕੀ ਮਾਹੌਲ ਸੀਗਾ?
ਇਹ ਮਾਹੌਲ ਜਿਹੜੇ ਹੈਗੇ ਕਿ ਉਹ ਸਾਡੇ ਆਉਣ ਤੋਂ ਪਹਿਲਾਂ ਤਿੰਨ ਜਿਹੜੇ ਦੱਸਦੇ ਕਿ ਇੱਕ ਲੇਡੀ, ਦੋ ਬੰਦੇ ਜਿਹੜੇ ਨਾ ਜੌਹਲ ਹਸਪਤਾਲ ਘੱਲ ਦਿੱਤੇ ਸੀ। ਜੀ। ਤੇ ਜਿਹੜੇ ਦੋ ਬੰਦੇ ਵਿੱਚ ਫਸੇ ਪਏ ਸੀਗੇ, ਇਹ ਗੱਡੀ ਨੋਵਾ ਜਿਹੜੀ ਸੀਗੀ ਟਰੱਕ ਦੇ ਵਿੱਚ ਲੱਗੀ ਆ ਤੇ ਉਹ ਗੱਡੀ ਬਿਲਕੁਲ ਡੈਮੇਜ ਸੀਗੀ, ਉਹਨੂੰ ਵਿੱਚ ਫਸੇ ਪਏ ਸੀਗੇ, ਅਸੀਂ ਨਾਲ ਹੋ ਕੇ ਕਢਵਾਏ।
ਸੋ ਕੀ ਲੱਗਦਾ ਕਿ ਹਾਦਸਾ ਬੜਾ ਜ਼ਬਰਦਸਤ ਹੈ ਔਰ ਕੀ ਕਾਰਨ ਹੋ ਸਕਦੇ?
ਕਾਰਨ ਇਹ ਤਾਂ ਹੁਣ ਡਰਾਈਵਰ ਦੀ ਦੇਖੋ ਝੋਕ ਲੱਗਣ ਕਰਕੇ ਚਾਹੇ ਹੋ ਸਕਦਾ ਜੀ, ਚਾਹੇ।
ਟਰੱਕ ਵਾਲਾ ਫਰਾਰ ਹੋ ਗਿਆ ਜਾਂ ਇੱਥੇ?
ਟਰੱਕ ਵਾਲਾ ਫਰਾਰ ਆ ਜੀ।
ਕੀ ਸੀਗਾ ਟਰੱਕ ਦੇ ਵਿੱਚ? ਕਿੱਥੋਂ?
ਟਰੱਕ ਦੇ ਵਿੱਚ ਸਰੀਆ ਲੱਦਿਆ ਜੀ, ਉਹ ਦੂਜਾ ਪੱਤੀਆਂ ਜੀਆਂ।
ਕਿਹੜੀ ਜਗ੍ਹਾ ਸਰ ਇਹ?
ਇਹ ਹੈਗੀ ਆ ਰੋਇਲ ਕਿੰਗ ਦੇ ਸਾਹਮਣੇ ਆ ਜੀ, ਫਗਵਾੜੇ ਤੋਂ ਜਲੰਧਰ ਰੋਡ ਤੇ।
ਜੀਟੀ ਰੋਡ ਚਹੇੜੂ ਤੇ।
ਹਾਂ।